ਅੱਜ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਨਵੇਂ ਐਲਾਨ ਨੂੰ?
ਇੱਕ ਸੰਗਤ ਦੀ ਮੰਗ ਸੀ ਕਿ ਇੱਕ ਨਵੀਂ ਧਿਰ ਖੜੀ ਹੋਣੀ ਚਾਹੀਦੀ ਆ, ਸੋ ਜੋ ਇਹ ਅੱਜ ਪਾਰਟੀ ਦਾ ਆਗਾਜ਼ ਹੋ ਰਿਹਾ।
ਤੁਹਾਡਾ ਮਨ ਹੈ ਇਲੈਕਸ਼ਨ ਲੜਨ ਦਾ?
ਫਿਲਹਾਲ ਤਾਂ ਸੇਵਾ ਕਰਨ ਦਾ ਹੀ ਮਨ ਹੈ, ਬਾਕੀ ਅੱਗੇ ਦੇਖਦੇ ਹਾਂ ਮਹਾਰਾਜ।
ਕਿਹੜੀਆਂ ਕਿਹੜੀਆਂ ਮੰਗਾਂ ਮਨਵਾਉਣੀਆਂ ਸੀ?
ਸਾਡੀ ਕਿਸਾਨੀ ਮੁੱਦਿਆਂ ਦੀਆਂ ਹੋ ਗਈਆਂ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋ ਗਿਆ, ਪਾਣੀਆਂ ਦਾ ਮੁੱਦਾ ਹੋ ਗਿਆ। ਇਹ
ਤਾਂ ਪੰਜਾਬ ਦੇ ਵਿੱਚ ਅੱਜ ਇੱਕ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ ਔਰ ਸਾਡੇ ਨਾਲ ਫਰੀਦਕੋਟ ਤੋਂ ਐਮਪੀ ਸਰਬਜੀਤ ਖਾਲਸਾ ਹੋਣਾ ਦੇ ਪਤਨੀ ਨਾਲ ਉਹਨਾਂ ਗੱਲਬਾਤ ਕਰਦੇ ਹਾਂ। ਅੱਜ ਨਵੀਂ ਪਾਰਟੀ ਦਾ ਐਲਾਨ ਹੋਣ ਜਾ ਰਿਹਾ, ਤੁਸੀਂ ਕਿਵੇਂ ਦੇਖਦੇ ਹੋ ਇਸ ਨਵੇਂ ਐਲਾਨ ਨੂੰ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੰਗਤਾਂ ਦੀ ਮੰਗ ਸੀਗੀ ਕਿ ਅਕਾਲੀ ਦਲ, ਜੋ ਹੁਣ ਦਾ ਅਕਾਲੀ ਦਲ ਦੀ ਤੁਸੀਂ ਸੋਚ ਦੇਖ ਰਹੇ ਹੋ ਕੀ ਹੋ ਰਿਹਾ, ਗੁਰੂ ਮਹਾਰਾਜ ਦੀਆਂ ਬੇਅਦਬੀਆਂ ਹੋ ਰਹੀਆਂ ਨੇ, ਲਾਠੀ ਚਾਰਜ ਜੋ ਉਹਨਾਂ ਨੇ ਕੀਤਾ, ਸਾਰੇ ਗੁਨਾਹ ਉਹਨਾਂ ਨੇ ਮੰਗੇ ਮੰਨੇ ਨੇ ਤੇ ਸੰਗਤ ਉਹਨਾਂ ਤੋਂ ਕਾਫੀ ਰੋਸ ਦੇ ਵਿੱਚ ਆ। ਇੱਕ ਸੰਗਤ ਦੀ ਮੰਗ ਸੀ ਕਿ ਇੱਕ ਨਵੀਂ ਧਿਰ ਖੜੀ ਹੋਣੀ ਚਾਹੀਦੀ ਆ, ਸੋ ਜੋ ਇਹ ਅੱਜ ਪਾਰਟੀ ਦਾ ਆਗਾਜ਼ ਹੋ ਰਿਹਾ, ਮੈਂ ਸਾਰੀ ਸੰਗਤ ਨੂੰ ਪਹਿਲਾਂ ਤਾਂ ਵਧਾਈ ਦੇਣਾ ਦੇਣਾ ਚਾਹੁੰਦੀ ਆ ਕਿ ਸਾਰੇ ਇੰਨਾ ਸਹਿਯੋਗ ਕਰ ਰਹੇ ਨੇ ਤੇ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ।
ਤੁਸੀਂ ਵੀ ਸਤਾਈ ਦੇ ਵਿੱਚ ਹੋ ਸਕਦੇ ਹੋ ਕੈਂਡੀਡੇਟ?
ਇਹ ਜਦੋਂ ਮੌਕਾ ਆਏਗਾ ਉਦੋਂ ਹੀ ਦੇਖਾਂਗੇ। ਹਾਂਜੀ।
ਤੁਹਾਡਾ ਮਨ ਹੈ ਇਲੈਕਸ਼ਨ ਲੜਨ ਦਾ?
ਫਿਲਹਾਲ ਤਾਂ ਸੇਵਾ ਕਰਨ ਦਾ ਹੀ ਮਨ ਹੈ, ਬਾਕੀ ਅੱਗੇ ਦੇਖਦੇ ਹਾਂ ਮਹਾਰਾਜ ਹਨਾ ਕਿੱਦਾਂ।
ਪਰ ਲੀਡਰ ਹਰੇਕ ਹੀ ਕਹਿੰਦੇ ਆ ਕਿ ਸੇਵਾ ਹੀ ਹੁੰਦੀ ਆ ਰਾਜਨੀਤੀ ਵੀ।
ਹਾਂਜੀ, ਦੇਖਦੇ ਹਾਂ ਜੋ ਹੁਕਮ ਹੋਊਗਾ ਅੱਗੇ ਪ੍ਰਮਾਤਮਾ ਦਾ ਉਹੀ ਮਨਜ਼ੂਰ ਹੋਊਗਾ।
ਸਤਾਈ ਦੇ ਵਿੱਚ ਦੇਖ ਸਕਦੇ ਹੋ ਤੁਹਾਨੂੰ MLA ਦੀ ਟਿਕਟ ਦੇ ਉੱਪਰ ਇਲੈਕਸ਼ਨ ਲੜਦੇ ਹੋਏ?
ਹਾਂਜੀ, ਇਹ ਵੱਡੇ ਕਰਨਗੇ ਤੈਅ ਹਨਾ, ਅਸੀਂ ਕੁਝ ਨਹੀਂ ਕਹਿ ਸਕਦੇ, ਜੋ ਉਹਨਾਂ ਦਾ ਹੁਕਮ ਹੋਊਗਾ ਉਹ ਆਪਾਂ ਮੰਨਾਂਗੇ। ਹਾਂਜੀ।
ਜੇ ਕਹਿੰਦੇ ਨੇ ਫਿਰ ਲੜੋਗੇ?
ਹਾਂਜੀ, ਹੋ ਸਕਦਾ।
ਕਿਹੜੀ ਸੀਟ ਤੋਂ ਲੜੋਗੇ?
ਇਹ ਹਲੇ ਮੈਨੂੰ ਕੁਝ ਨਹੀਂ, ਜਿੱਥੋਂ ਕਹਿਣਗੇ। ਹਾਂਜੀ, ਕਨਫਰਮ ਨਹੀਂ ਹੈ ਹਲੇ।
ਤਾਂ ਲਗਾਤਾਰ ਲੋਕ ਇਹ ਵੀ ਗੱਲਾਂ ਕਰਦੇ ਨੇ, ਲੋਕ ਕਹਿੰਦੇ ਨੇ ਕਿ ਇੱਕ ਘਰ ਚਲਾਉਣ ਦੇ ਲਈ ਵੀ ਇੱਕ ਸਾਨੂੰ ਜਿਹੜਾ ਬਜਟ ਚਾਹੀਦਾ ਹੁੰਦਾ। ਤੁਸੀਂ ਤਾਂ ਇੱਕ ਔਰਤ ਤੋਂ ਇੱਕ ਔਰਤ ਘਰ ਚਲਾਉਂਦੀ ਆ ਸਾਰਾ ਦਿਨ, ਪਤਾ ਹੁੰਦਾ ਕਿ ਕਿੱਥੋਂ ਕਿਵੇਂ ਖਰਚਾ ਕੱਢਣਾ, ਕਿਵੇਂ ਘਰ ਚੱਲੂਗਾ, ਕਿੱਥੋਂ ਬਚਤ ਕਰਨੀ ਹੈ। ਪਰ ਲੋਕ ਕਹਿੰਦੇ ਫਿਰ ਇੰਨੀ ਵੱਡੀ ਪਾਰਟੀ ਜਦੋਂ ਬਣੂਗੀ ਤਾਂ ਕਹਿੰਦੇ ਉਹ ਫਿਰ ਆਪਦੇ ਉਹ ਕਿੱਥੋਂ ਰੁਪਇਆ ਲੈ ਕੇ ਆਉਣਗੇ, ਕਹਿੰਦੇ ਕੌਣ ਫੰਡਿੰਗ ਕਰ ਰਿਹਾ?
ਵੀਰੇ ਦੇਖੋ, ਮੈਂ ਇੱਕ ਬਹੁਤ ਵੱਡੀ ਮਿਸਾਲ ਹੈ, ਜਦੋਂ ਅਸੀਂ ਘਰ ਤੋਂ ਚੱਲੇ ਸੀ ਨਾ, ਅਸੀਂ ਬਿਲਕੁਲ ਖਾਲੀ ਹੱਥ ਚੱਲੇ ਸੀ। ਸਾਨੂੰ ਸਹਿਯੋਗ ਦਿੱਤਾ ਸੰਗਤ ਨੇ ਦਿੱਤਾ, ਸਾਡੇ ਕੋਲ ਇੱਕ ਪੈਸਾ ਨਹੀਂ ਸੀ, ਸੰਗਤ ਨੇ ਪੈਸਾ ਲਾਇਆ। ਹੁਣ ਇਹ ਪਾਰਟੀ ਹੈ, ਇਹ ਵੀ ਸੰਗਤ ਦੀ ਹੈ, ਜਿੱਧਰ ਸੰਗਤ ਹੋ ਜਾਂਦੀ ਆ ਉੱਧਰ ਫਿਰ ਕੋਈ ਵੀ ਇੱਦਾਂ ਦਾ ਕੁਛ ਵੀ ਨਹੀਂ ਰਹਿੰਦਾ ਕਿ ਨਾ ਮੁਮਕਿਨ ਹੈ ਨਾ ਵੀ ਨਾ ਹੋਣਾ ਹੋਵੇ। ਉਹ ਸੰਗਤ ਦੀ ਰਜ਼ਾ ਹੈ ਤਾਂ ਸਭ ਕੁਛ ਪ੍ਰਮਾਤਮਾ ਚੜ੍ਹਦੀ ਕਲਾ ਕਰੂਗਾ।
ਕਿਉਂਕਿ ਜਦੋਂ ਇੰਨੀਆਂ ਵੱਡੀਆਂ ਰੈਲੀਆਂ ਕਰਨੀਆਂ, ਬਹੁਤ ਸਾਰਾ ਖਰਚਾ ਹੁੰਦਾ ਨਾ, ਇੱਕ ਪਾਰਟੀ ਚਲਾਉਣੀ ਹੈ ਤਾਂ ਪੈਸੇ ਦਾ ਗੱਡੀ ਦਾ ਤੇਲ ਹੀ ਨਹੀਂ ਕਹਿੰਦੇ ਮਾਣ ਹੁੰਦਾ ਹਨਾ, ਤਾਂ ਲੋਕ ਉਹ ਗੱਲਾਂ ਨੂੰ ਲੈ ਕੇ ਵੀ ਗੱਲਾਂ ਕਰਦੇ ਨੇ। ਉਹ ਦੂਜੇ ਪਾਸੇ ਇੱਕ ਗੱਲ ਇਹ ਵੀ ਹੈ ਕਿ ਅ, ਜਦੋਂ ਅੰਮ੍ਰਿਤਪਾਲ ਸਿੰਘ ਹੋਣੀ ਅ, ਜਦੋਂ ਪੰਜਾਬ ਆਉਂਦੇ ਆ ਤਾਂ ਉਹ ਕਹਿੰਦੇ ਨੇ ਕਿ ਅਸੀਂ ਕਨਸਟੀਟਿਊਸ਼ਨ ਦੇ ਵਿੱਚ ਬਲੀਵ ਨਹੀਂ ਕਰਦੇ, ਸੰਵਿਧਾਨ ਦੇ ਵਿੱਚ ਸਾਡਾ ਯਕੀਨ ਨਹੀਂ ਹੈਗਾ, ਪਰ ਉਸ ਤੋਂ ਬਾਅਦ ਇਲੈਕਸ਼ਨ ਵੀ ਲੜਦੇ ਆ ਤੇ ਹੁਣ ਜਿਹੜੀ ਪਾਰਟੀ ਬਣ ਰਹੀ ਹੈ ਇਹ ਵੀ ਇੱਕ ਸੰਵਿਧਾਨ ਦਾ ਹਿੱਸਾ ਹੀ ਹੈ।
ਹਾਂਜੀ ਹਾਂਜੀ ਨਹੀਂ, ਜੋ ਵੀ ਹੋਊਗਾ ਦੇਖੋ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਆਪਾਂ ਕਰਾਂਗੇ ਹਨਾ, ਜੋ ਵੀ ਅ, ਕਿਉਂਕਿ ਸੰਵਿਧਾਨ ਦੇ ਵਿੱਚ ਰਹਿ ਕੇ ਹੀ ਅਸੀਂ ਆਪਣੀਆਂ ਮੰਗਾਂ ਮਨਵਾ ਸਕਦੇ ਹਾਂ। ਵੈਸੇ ਤਾਂ ਤੁਸੀਂ ਦੇਖ ਲਓ ਹੁਣ ਆਪਾਂ ਧਰਨੇ ਵੀ ਲਾਉਂਦੇ ਹਾਂ, ਕੋਈ ਸਾਡੀ ਗੱਲ ਨਹੀਂ ਕਰਦਾ ਹੈਗਾ। ਜੇ ਸਾਡੇ ਵੱਧ ਤੋਂ ਵੱਧ ਐਮ ਪੀ MLA ਜਿੱਤ ਕੇ ਅ, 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 ਸੰਸਦ ਦੇ ਵਿੱਚ ਜਾਣਗੇ ਤਾਂ ਸਾਡੇ ਪੰਜਾਬ ਦੀ ਗੱਲ ਜ਼ਰੂਰ ਹੋਊਗੀ।
ਕਿਹੜੀਆਂ ਕਿਹੜੀਆਂ ਮੰਗਾਂ ਮਨਵਾਉਣੀਆਂ ਸੀ?
ਜਿਹੜੀਆਂ ਮੇਨ ਨੇ ਸਾਡੀ ਕਿਸਾਨੀ ਮੁੱਦਿਆਂ ਦੀਆਂ ਹੋ ਗਈਆਂ, ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੋ ਗਿਆ, ਪਾਣੀਆਂ ਦਾ ਮੁੱਦਾ ਹੋ ਗਿਆ, ਇਹ ਸਾਰੀਆਂ ਅਸੀਂ ਮੰਗਾਂ ਆਪਣੀਆਂ ਮਨਵਾਵਾਂਗੇ।
ਬਹੁਤ ਬਹੁਤ ਧੰਨਵਾਦ।
Thank you.
ਤਾਂ ਇਹ ਸਨ ਸਾਡੇ ਨਾਲ ਐਮਪੀ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਪਤਨੀ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਆ ਸਕਦੇ ਆ ਜੇ ਸੰਗਤ ਚਾਹਵੇ। ਕੈਮਰਾਮੈਨ ਬਲਜਿੰਦਰ ਨਾਮ, ਮਨਦੀਪ ਜੋਤ, ਸ਼੍ਰੀ ਮੁਕਤਸਰ ਸਾਹਿਬ।